ਗੱਲ ਕੋਈ ਨਹੀਂ ਹੋਈ, ਉਹ ਰਗੜਾ ਲੱਗਾ ਸੀ ਪਾਉਣ ਤੇ ਨਿਹੰਗ ਨੇ ਉੱਠ ਕੇ ਹੱਲੇ ਨਾ ਪਤਾ ਨਹੀਂ, ਮੈਂ ਤਾਂ ਆਖਿਆ ਉਤਰਾ ਹੀ ਡਿਆ, ਭੱਜਾ ਵਾ।
ਹੂੰ।
ਭੱਜ ਕੇ ਉਹਨੇ ਪਤਾ ਇੱਥੇ ਕਿਰਪਾਨ ਇਧਰੋਂ ਐ ਨੂੰ ਗਈ, ਇੱਥੇ ਮਾਰੀ ਠੋਕ ਨੂੰ ਕਿਰਪਾਨ ਉਹਨੇ।
ਕੋਈ ਲੜਾਈ ਝਗੜਾ ਸੀ ਪਹਿਲਾਂ ਇਹਨਾਂ ਦਾ?
ਨਾ ਕੋਈ ਗੱਲ ਹੀ ਨਹੀਂ, ਰਾਤ ਦੀ ਵੀ ਨਹੀਂ ਕੋਈ ਗੱਲ ਪੀਤੀ ਖਾਧੀ ਇਹਨਾਂ ਇਕੱਠਿਆ। ਉਹ ਤਾਂ ਕੱਲ ਹੀ ਆਇਆ ਛੇ ਸੱਤਾਂ ਮਹੀਨਿਆਂ ਬਾਅਦ, ਉਹ ਨਿਹੰਗ ਜਿਹਾ ਜਿਹੜਾ ਕੱਲ ਇਹ ਕੰਮ ਕਰਕੇ ਗਿਆ ਵਾ, ਉਹ ਕੱਲ ਆਇਆ ਰਾਜਕੋਰ।
ਹੂੰ। ਕੀ ਗੱਲ ਹੋਈ ਸੀ?
ਗੱਲ ਕੋਈ ਨਹੀਂ ਹੋਈ, ਉਹ ਰਗੜਾ ਲੱਗਾ ਸੀ ਪਾਉਣ ਤੇ ਨਿਹੰਗ ਨੇ ਉੱਠ ਕੇ ਹੱਲੇ ਨਾ ਪਤਾ ਨਹੀਂ, ਮੈਂ ਤਾਂ ਆਖਿਆ ਉਤਰਾ ਹੀ ਡਿਆ, ਭੱਜਾ ਵਾ।
ਹੂੰ।
ਭੱਜ ਕੇ ਉਹਨੇ ਪਤਾ ਇੱਥੇ ਕਿਰਪਾਨ ਇਧਰੋਂ ਐ ਨੂੰ ਗਈ, ਇੱਥੇ ਮਾਰੀ ਠੋਕ ਨੂੰ ਕਿਰਪਾਨ ਉਹਨੇ।
ਕੋਈ ਲੜਾਈ ਝਗੜਾ ਸੀ ਪਹਿਲਾਂ ਇਹਨਾਂ ਦਾ?
ਨਾ ਕੋਈ ਗੱਲ ਹੀ ਨਹੀਂ, ਰਾਤ ਦੀ ਵੀ ਨਹੀਂ ਕੋਈ ਗੱਲ ਪੀਤੀ ਖਾਧੀ ਇਹਨਾਂ ਇਕੱਠਿਆ। ਮੱਛੀਆਂ ਲਿਆਂਦੀਆਂ, ਖਾਧੀਆਂ ਦੋਵਾਂ ਨਿਹੰਗਾਂ ਤਿੰਨਾਂ ਨੇ।
ਨਿਹੰਗ ਨੇ ਵੀ ਮੱਛੀ ਖਾਧੀ?
ਹਾਂ, ਨਿਹੰਗ ਨੇ, ਦੋਵੇਂ ਨਿਹੰਗ ਹੀ ਦੋਵਾਂ ਨੇ।
ਉਹ ਵੀ ਨਿਹੰਗ ਸੀ?
ਇਹਨੇ ਭਾਜੀ ਨੇ ਮੱਛੀ ਲਿਆਂਦੀ ਦੋ ਕਿੱਲੋ ਤੇ ਨਿਹੰਗ ਨੇ ਸ਼ਰਾਬ ਦੀਆਂ ਬੋਤਲਾਂ ਦੋ ਲਿਆਂਦੀਆਂ।
ਹੂੰ। ਹੂੰ।
ਹਾਂ, ਕਾਲੇ ਘੈਂਟ ਨੇ।
ਅੱਛਾ।
ਤੇ ਫਿਰ ਉਹ ਦੂਜੇ ਨਿਹੰਗ ਵੀ ਇਕੱਠੇ ਖਾਧੀ ਪੀਤੀ ਆ, ਰਾਤ ਸੁੱਤੇ, ਸਵੇਰੇ ਛੇ ਵਜੇ ਦੀ ਗੱਲ ਆ ਜੀ।
ਤੁਸੀਂ ਵੀ ਇੱਥੇ ਰਹਿੰਦੇ?
ਹਾਂਜੀ, ਮੈਂ ਵੀ ਇੱਥੇ ਰਹਿੰਦੀ, ਮੇਰੀ ਜੀਆ ਜਨਤਾ ਨਾਲ ਜੇ।
ਤੁਹਾਡੇ ਕੀ ਲੱਗਦੇ ਸੀ ਉਹ?
ਕੁਛ ਨਹੀਂ।
ਹੂੰ।
ਆ ਭਾਜੀ ਮੈਨੂੰ ਭੈਣ ਕਹਿੰਦਾ ਸੀ ਜਿਹੜਾ ਇਸ ਤਰ੍ਹਾਂ ਹੋਏ ਆ, ਉਹ ਵਿਚਾਰਾ ਬੈਠਾ ਸੀ।
ਕਿੰਨਾ ਸ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਰਹਿੰਦੇ ਨੂੰ?
ਮੈਨੂੰ ਮੈਨੂੰ ਜ਼ਿਆਦਾ ਨਹੀਂ ਤੇ ਵੀਹ ਵੀਹ ਸਾਲ ਹੋ ਗਏ ਨੇ। ਪਹਿਲਾਂ ਇਸ ਸਾਈਡ ਤੇ ਮੇਰੀਆਂ ਝੁੱਗੀਆਂ, ਹੁਣ ਮੈਂ ਇੱਥੇ ਇੰਨੇ ਟਾਈਮ ਦੀ ਇੱਥੇ ਰਹਿੰਦੀ ਆ।
ਹੂੰ।
ਉਹ ਭੈਣ।
ਕਾਲਾ ਘੈਂਟ।
ਹਾਂਜੀ,
ਕਿੱਥੋਂ ਦਾ ਸੀ ਪਤਾ ਕੁਛ?
ਅੰਮ੍ਰਿਤਸਰ ਵੱਲ ਦੇ ਆਂਦਾ ਹਾਈ, ਅਸੀਂ ਕਿਹੜਾ ਕਿਤੇ ਨਾਲ ਜਾਂਦੇ ਕਿਸੇ ਦੇ, ਹੈ ਕਿ ਨਹੀਂ, ਅੰਮ੍ਰਿਤਸਰ ਵੱਲ ਦੇ। ਨਹੀਂ, ਉਸ ਤਰ੍ਹਾਂ ਮਾੜਾ ਮੋਟਾ ਤੇ ਕਰਦੇ ਰਹਿੰਦੇ ਸੀ ਭੈਣ ਦੀ ਮਾਂ ਦੀ, ਤੇ ਇਸ ਤਰ੍ਹਾਂ ਨਹੀਂ ਕੋਈ ਗੱਲ ਵੀ ਹੋਇਆ।
ਹੂੰ।
ਇਸ ਤਰ੍ਹਾਂ ਕੱਲ ਦਾ ਕੋਈ ਗੱਲ ਹੀ ਨਹੀਂ ਹੋਈ। ਕੱਲ ਜਦੋਂ ਭਾਜੀ ਆਇਆ ਬਾਰਾਂ ਵਜੇ, ਉਹਨੇ ਆਉਂਦੇ ਨੇ ਮੈਨੂੰ ਝੋਲਾ ਫੜਾਇਆ ਵਾ ਆਪਣਾ, ਝੋਲਾ ਫੜਾਇਆ, ਉਹ 'ਚ ਹੀ ਉਹਦਾ ਆਧਾਰ ਕਾਰਡ ਆ, ਉਹ 'ਚ ਹੀ ਉਹਦਾ ਫੋਨ ਮੈਨੂੰ ਉਹਨੇ ਸਾਮੀ ਦਿੱਤਾ ਵਾ ਵੀ ਰਾਣੀ ਨੇ ਚੁੱਕ ਲੈਣਾ।
ਹੂੰ। ਹੂੰ। ਰਾਣਾ ਕੌਣ ਹੈ?
ਰਾਣੀ ਉਹਦੀ ਘਰ ਦੀ ਨਿਹੰਗ ਦੀ,
ਉਹ ਕਿੱਥੇ ਹੁਣ?
ਉਹ ਤਾਂ ਕੱਲ ਦੀ ਭੱਜ ਗਈ ਆ।
ਇਕੱਠੇ ਭੱਜ ਗਏ?
ਨਹੀਂ ਨਹੀਂ, ਉਹ ਤੇ ਹੁਣ ਭੱਜਿਆ ਵਾ ਨਿਹੰਗ ਤੇ, ਉਹ ਤੇ ਕੱਲ ਦੀ ਭੱਜ ਗਈ ਆ। ਕੱਲ ਉਹਨੇ ਆਪਣੀ ਘਰ ਦੀ ਨੂੰ ਕੁੱਟਿਆ।
ਇਹ ਨਿਹੰਗ ਦਾ ਨਾਂ ਕੀ ਦੱਸਦੇ ਸੀ? ਜਿਹੜੇ ਹੈਗੇ ਸੀਗੇ, ਤੁਹਾਡੀ ਸਾਰਿਆਂ ਦੀ ਪੁਲਿਸ ਵੈਰੀਫਿਕੇਸ਼ਨ ਹੋਈ ਵੀ ਹੈ? ਪੁਲਿਸ ਦਾ ਤੁਹਾਡੇ ਕੋਲੇ ਤੁਹਾਡੇ ਮਤਲਬ ਆਧਾਰ ਕਾਰਡ ਸਭ ਕੁਝ ਹੈਗਾ, ਪੁਲਿਸ ਨੂੰ ਦਿੱਤਾ?
ਹਾਂ, ਮੇਰਾ ਸਾਰਾ ਕੁਛ ਹੈਗਾ, ਆਧਾਰ ਕਾਰਡ, ਬੈਂਕ ਦੀਆਂ ਕਾਪੀਆਂ, ਪੈਨ ਕਾਰਡ, ਭਾਈ ਨੰਦ ਲਾਲ ਸਕੂਲ ਤੋਂ ਰਿਟਾਇਰਮੈਂਟ ਹੋਈ ਮੈਂ।
ਅੱਛਾ ਜੀ।
ਹਾਂਜੀ।
ਨਹੀਂ, ਇਹਨਾਂ ਦੇ ਹੈਗੇ ਸੀ ਜਿਹੜੇ ਭੱਜੇ?
ਨਹੀਂ, ਇਹਨਾਂ ਦਾ ਕੁਛ ਨਹੀਂ। ਉਹ ਤਾਂ ਕੱਲ ਹੀ ਆਇਆ ਛੇ ਸੱਤਾਂ ਮਹੀਨਿਆਂ ਬਾਅਦ, ਉਹ ਨਿਹੰਗ ਜਿਹਾ ਜਿਹੜਾ ਕੱਲ ਇਹ ਕੰਮ ਕਰਕੇ ਗਿਆ ਵਾ, ਉਹ ਕੱਲ ਆਇਆ।
ਹੂੰ।
ਕੱਲ ਪਤਾ ਨਹੀਂ ਕਿੱਥੇ ਇਸ ਤਰ੍ਹਾਂ ਚੱਕਰਵਰਤੀਆਂ ਦਾ ਕੀ ਪਤਾ ਹੁੰਦਾ ਕਿੱਥੇ ਹੁੰਦੇ ਆ।
ਪਹਿਲਾਂ ਕਿੱਥੇ ਰਹਿੰਦਾ ਸੀ ਉਹ? ਹੂੰ।
ਮੈਂ ਤੇ ਉਹਨਾਂ ਨੂੰ ਅੱਗੇ ਨਹੀਂ, ਇਹ ਜਿਹੜਾ ਨਿਹੰਗ ਆ, ਇਹਦਾ ਵੀ ਕੁਛ ਨਹੀਂ ਕਰਨਾ, ਆਧਾਰ ਕਾਰਡ ਆ ਨਾ ਕੁਛ ਹੀ ਆ। ਜਿਹਦੇ ਘਰ ਆ ਜਿਹਦੇ ਘਰ ਆਣ ਆਣ ਕੇ ਬਹਿੰਦੇ ਆ ਨਿਹੰਗ।
ਕੁਛ ਨਹੀਂ ਹੈ। ਜੇ ਹੁਣ ਜਿਹੜੇ ਹੁਣ ਇੱਥੇ ਰਹਿੰਦੇ, ਇਹਨਾਂ ਦੇ ਹੈਗੇ ਆ?
ਕਿਹੜੇ ਇੱਥੇ ਕੋਈ ਨਹੀਂ ਰਹਿੰਦਾ, ਮੈਂ ਹੀ ਰਹਿੰਦੀ ਆ ਬਸ। ਜਾਂ ਇਹ ਨਿਹੰਗ ਰਹਿੰਦਾ ਸੀ ਜਿਹੜਾ ਭੱਜ ਗਿਆ ਵਾ, ਜਿਹਦੇ ਘਰ ਆਣ ਆਣ ਕੇ ਨਿਹੰਗ ਬਹਿੰਦੇ ਆ। ਕੋਈ ਵੀ ਆਉਂਦਾ ਨਾ ਸ਼ਰਾਬੀ ਇਹਦੇ ਕੋਲ ਹੁੰਦਾ।
ਕੀ ਹੋਇਆ ਭਾਜੀ ਅੱਜ? ਤੁਹਾਡਾ ਕੀ ਨਾਮ ਹੈ?
ਪ੍ਰਦੀਪ ਸ਼ਰਮਾ।
ਤੇ ਜਿਨ੍ਹਾਂ ਦਾ ਕਤਲ ਹੋਇਆ, ਉਹਨਾਂ ਦਾ ਕੀ ਨਾਮ ਸੀ?
ਰਾਧੇ ਕ੍ਰਿਸ਼ਨ।
ਤੁਹਾਡੇ ਕੀ ਲੱਗਦੇ ਹੋ?
ਫਾਦਰ ਹੈ ਜੀ।
ਤੇ ਮਾਰਿਆ ਕਿਉਂ ਇਹਨੂੰ?
ਉਹ ਪਤਾ ਨਹੀਂ ਜੀ, ਮੈਂ ਤਾਂ ਡਿਊਟੀ ਪਰ ਸੀ। ਉਹਨਾਂ ਨੇ ਸਵੇਰੇ ਛੇ ਵਜੇ ਫੋਨ ਆਇਆ, ਇੱਥੇ ਭੂਆ ਰਹਿੰਦੀ ਡੈਡੀ ਦੀ ਧਰਮ ਦੀ ਭੈਣ, ਉਹਨਾਂ ਨੇ ਫੋਨ ਕੀਤਾ। ਉਹਨਾਂ ਨੇ ਫੋਨ ਕਰਕੇ ਕਿਹਾ ਵੀ ਤੁਹਾਡੇ ਡੈਡੀ ਦਾ ਕਤਲ ਕਰਤਾ, ਵੀ ਕਾਲਾ ਸੀ ਨਾਲ, ਕਾਲੇ ਦੇ ਨਾਲ ਇੱਕ ਹੋਰ ਸੀ, ਅਤੇ ਉਹ ਬੰਦੇ ਮੌਕੇ 'ਤੇ ਫਰਾਰ ਹੋ ਗਏ ਜੀ।
ਅੱਛਾ।
ਉਹ ਫਿਰ ਫੋਨ ਆਇਆ, ਫਿਰ ਫੋਨ 'ਤੇ ਮੈਂ ਉਰੇ ਆਇਆ ਤਾਂ ਡੈਡੀ ਦੀ ਡੈੱਡ ਬੋਡੀ ਹਸਪੀਟਲ ਦੇ ਵਿੱਚ ਸੀ।
ਅੱਛਾ, ਮਾਰਿਆ ਕੀ ਹੈ?
ਮਾਰਿਆ ਉਹਨਾਂ ਨੇ ਚ- ਤਲਵਾਰ ਮਾਰੀ ਹੈ ਜੀ।
ਅੱਛਾ।
ਤਲਵਾਰਾਂ ਮਾਰੀਆਂ ਛਾਤੀ ਦੇ ਵਿੱਚ ਜੀ।
ਨਹੀਂ, ਇਹ ਤੁਹਾਡੇ ਡੈਡੀ ਇਹਨਾਂ ਦੇ ਨਾਲ ਰਹਿੰਦੇ ਸੀ ਤੇ ਇਕੱਠੇ ਰਹਿੰਦੇ ਸੀ ਇੱਕ ਜਗ੍ਹਾ ਤੇ?
ਇਹਨਾਂ ਦੇ ਕੋਲ ਆਣਾ ਜਾਣਾ ਲੱਗੇ ਰਹਿੰਦੇ ਸੀ।
ਅੱਛਾ, ਬੰਦੇ ਭੱਜ ਗਏ ਆ?
ਬੰਦੇ ਫਰਾਰ ਹੋ ਗਏ ਜੀ।
ਤੇ ਪੁਲਿਸ ਆਈ ਸੀ?
ਪੁਲਿਸ ਆਈ ਸੀ ਹਾਂਜੀ।
ਤੇ ਬਿਆਨ ਲਿਖਾਇਆ ਤੁਸੀਂ?
ਅਸੀਂ ਕੁਝ ਨਹੀਂ ਲਿਖਾਇਆ ਅਜੇ ਤੱਕ ਜੀ।
ਅੱਛਾ, ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਅਹ, ਕਹਿੰਦੇ ਵੀ ਕਾਰਵਾਈ ਅਸੀਂ ਕਰ ਰਹੇ ਹਾਂ ਜੀ।
ਅੱਛਾ।
ਬਾਕੀ ਸਾਡੇ ਘਰ ਦੇ ਆ ਰਹੇ, ਬਾਕੀ ਹੁਣ ਪੁੱਛਤਾਛ ਉਹਨਾਂ ਤੇ ਕਰਨੀ ਕਿਆ ਹੈ ਕਿਆ ਨਹੀਂ।
ਅੱਛਾ, ਤੁਹਾਡੇ ਮੱਕੇ ਪਿਤਾ ਜੀ ਸੀ ਹੈਂ?
ਹਾਂਜੀ, ਫਾਦਰ ਸੀ।
ਮਸਲਾ ਹੋਇਆ ਕਹਿੰਦੇ ਕਤਲ ਦਾ ਜਿਹੜਾ ਮਸਲਾ ਸ਼੍ਰੀ ਆਨੰਦਪੁਰ ਸਾਹਿਬ ਧਰਤੀ ਦੇ ਉੱਤੇ।
ਇਹ ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀਗੀ, ਕਾਲਾ ਨਾਮ ਦਾ ਇੱਕ ਜਿਹੜਾ ਨਿਹੰਗ ਇੱਥੇ ਅ, ਜਿਹੜੀ ਨੈਣਾ ਦੇਵੀ ਰੋਡ ਆ, ਉੱਥੇ ਇੱਕ ਜਿਹੜੀ ਟੈਂਪਰੇਰੀ ਝੁੰਗੀ ਇਹਨੇ ਬਣਾਈ ਹੋਈ ਸੀਗੀ, ਉੱਥੇ ਰਹਿ ਰਿਹਾ ਸੀ। ਇਹਦੇ ਕੋਲੋਂ ਜਿਹੜਾ ਇੱਕ ਡਬਟ ਤੋਂ ਕੋਈ ਰਾਧੇ ਕ੍ਰਿਸ਼ਨ ਨਾਮ ਦਾ ਵਿਅਕਤੀ ਆਇਆ ਹੋਇਆ ਸੀਗਾ ਤੇ ਇੱਕ ਹੋਰ ਅਨਨੋਨ ਜਿਹੜਾ ਇਹਦੇ ਕੋਲ ਨਿਹੰਗ ਬਾਣੇ ਵਿੱਚ ਕੋਈ ਵਿਅਕਤੀ ਆਇਆ ਸੀਗਾ, ਜਿਨ੍ਹਾਂ ਦੀ ਸਵੇਰੇ ਕੋਈ ਗੱਲਬਾਤ ਹੋਈ ਹੈ ਤੇ ਉਹ ਜਿਹੜਾ ਅਨਨੋਨ ਨਿਹੰਗ ਬਾਣੇ ਵਿੱਚ ਵਿਅਕਤੀ ਸੀਗਾ, ਉਹਨੇ ਜਿਹੜਾ ਆਪਣੀ ਅ, ਜਿਹੜੀ ਤੇਜ਼ਧਾਰ ਹਥਿਆਰ ਉਹਦੇ ਕੋਲ ਸੀਗਾ, ਉਹਦੇ ਨਾਲ ਜਿਹੜਾ ਵਾਰ ਕੀਤਾ ਸੀਗਾ ਰਾਧੇ ਕ੍ਰਿਸ਼ਨ ਤੇ, ਤੇ ਉਹ ਜਦੋਂ ਹਸਪੀਟਲ ਜਾ ਕੇ ਪਤਾ ਕੀਤਾ, ਉਹਦੀ ਡੈਥ ਹੋ ਗਈ ਹੈ ਉੱਥੇ। ਤੇ ਜਿਹੜਾ ਇਸ ਸੰਬੰਧੀ ਹੈਗਾ ਵਾਰਸਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਜੋ ਵੀ ਬਣਦੀ ਕਾਰਵਾਈ ਹੈ, ਇਹਨਾਂ ਦੇ ਬਿਆਨ ਲੈਣ ਤੋਂ ਬਾਅਦ ਕੀਤੀ ਜਾਊਗੀ।
ਸਰ, ਫੋਰੈਂਸਿਕ ਟੀਮ ਵੀ ਮੰਗਾਈ ਗਈ ਤੁਹਾਡੇ ਵੱਲੋਂ?
ਹਾਂਜੀ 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 ਫੋਰੈਂਸਿਕ ਟੀਮ ਜਿਹੜਾ ਮੌਕੇ ਤੇ ਜੋ ਵੀ ਜਾਬਤੇ ਤਹਿਤ ਜੋ ਸਾਡੀ ਇਨਵੈਸਟੀਗੇਸ਼ਨ ਦੀ ਪ੍ਰੋਪਰ ਪ੍ਰੋਸੀਜਰ ਹੈਗਾ, ਉਹ ਫੋਲੋ ਕਰ ਰਹੇ ਹਾਂ।
ਸਰ, ਇਹਨਾਂ ਕੋਲੇ ਕੋਈ ਆਧਾਰ ਕਾਰਡ ਕੋਈ ਹੈਗਾ ਹੈ, ਸ਼ਨਾਖਤੀ?
ਉਹ ਚੈੱਕ ਚੈੱਕ ਕਰ ਰਹੇ ਹਾਂ ਜੀ ਸਭ ਕੁਝ।